ਤੁਸੀਂ ਹੱਥ ਲਾਣੇ ਉਹ ਬੰਦਾ गिर ਜਾਂਦਾ ਤੁਹਾਡਾ ਹੱਥਾਂ ਜਿਹੜਾ ਕਿਹੜਾ ਜਾਦੂ ਆ ਕਿਤੇ ਸਾਨੂੰ ਲੱਗਦਾ ਕਿ ਰਾਤਾਂ ਨੂੰ ਕਾਲਾ ਜਾਦੂ ਤਾਂ ਨਹੀਂ ਕਰਦੇ ਤੁਸੀਂ ਇੱਕ ਗਰੈਕਟ ਵਾਲੀ ਬੈਰ ਨੂੰ ਹੱਥ ਲਗਾਓਗੇ ਤਾਂ ਕੀ ਹੋਊਗਾ ਜਦ ਤੁਸੀਂ ਪ੍ਰੇਰਣ ਕਰਦੇ ਹੋ ਹੋਰ ਕਈ ਬੰਦਨ ਨੂੰ ਹੱਥ ਲਾਣ ਨੇ ਉਹ ਤਾਂ गिरਦੇ ਨਹੀਂ ਕਿ ਸਾਨੂੰ ਲੱਗਦਾ ਕਿ ਮਸੀਹੀ ਭਾਈਚਾਰ ਆਪਣੀ ਇੱਕ ਨਵੀਂ ਫੌਜ ਤਿਆਰ ਕਰ ਰਹੀ ਹੈ ਉੱਪਰ ਇਲਜ਼ਾਮ ਲੱਗਦਾ ਕਿ ਪੈਸੇ ਦੇ ਕੇ ਤਰਕਰਵਤਰ ਕਰਾ ਰਹੇ ਮੈਂ ਕਹਿੰਦਾ ਮੈਨੂੰ ਪੈਸੇ ਦੋ ਮੈਂ ਜੋ ਮਰਦੀ ਬਣਾਓ ਜਦ ਤੁਸੀਂ ਐਗਰੀ ਕਰਦੇ ਹੋ ਮਤਲਬ ਮੈਂ ਮੈਂ ਐਗਰੀ ਕਰਦਾ This program is sponsored by Loan Market Singh Madan, PTCD Homes, Rekaj Legal Settlement, ENZ Builders WA, Salvage Sharma, Simran Air Travel, Delhi Six Suites and Sevier Veniro, and A1 Home Builders. This is Indo OZ Australia. and you're watching indo ozi news the voice of unity ਸਤਿ ਸ਼੍ਰੀ ਅਕਾਲ ਦੋਸਤੋ indozi tv ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪ੍ਰਵੀnder ਸਿੰਘ ਸਵਾਗਤ ਕਰਦਾ ਗੱਲਬਾਤ ਪ੍ਰੋਗਰਾਮ ਵੇਖ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਇਆ ਤੇ ਅੱਜ ਇਸ ਪ੍ਰੋਗਰਾਮ ਸਾਡੇ ਨਾਲ ਸਮਾਣਾ ਰੇਤਗੜ੍ਹ ਚੜ੍ਹਤੋਂ ਪਾਸਟਰ ਗੁਰਚਨ ਸਿੰਘ ਜੀ ਹੋਣਗੇ ਆਓ ਉਹਨਾਂ ਦੇ ਵਿਚਾਰਾਂ ਸਾਂਝੇ ਕਰਦੇ ਹਾਂ ਪਾਸਟਰ ਗੁਰਚਨ ਸਿੰਘ ਜੀ ਸਾਡੇ ਪ੍ਰੋਗਰਾਮ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਥੈਂਕ ਯੂ ਜੀ ਥੈਂਕ ਯੂ ਧੰਨਵਾਦ ਪਾਸਟਰ ਜੀ ਅਸੀਂ ਸਭ ਤੋਂ ਪਹਿਲਾਂ ਤਾਂ ਇਹ ਹੀ ਜਾਨਣਾ ਚਾਹਾਂਗੇ ਪਾਸਟਰ ਗੁਰਚਨ ਸਿੰਘ ਕੌਣ ਹੈ ਪਾਸਚੋਰ ਚਾਂਸਿੰਗ ਇੱਕ ਕਾਮ ਇਨਸਾਨ ਸੀ ਪਹਿਲਾਂ ਅੱਜ ਤੋਂ 10 ਸਾਲ ਪਹਿਲਾਂ ਮੇਰੇ ਜੀਵਨ ਦੇ ਵਿੱਚ ਮੈਂ ਹਰੇਕ ਵੀਡੀਓ ਦੇ ਵਿੱਚ ਦੱਸਿਆ ਕਿ ਮੈਂ ਬਹੁਤ ਹੀ ਕਬੱਡੀ ਦਾ ਪਲੇਅਰ ਵੀ ਰਹਿ ਚੁੱਕਿਆ ਪੋਲੀਟਿਕਲ ਮੈਨ ਵੀ ਰਹਿ ਚੁੱਕਿਆ ਨਸ਼ਾੜੀ ਵੀ ਰਹਿ ਚੁੱਕਿਆ ਤੇ ਬਦਮਾਸ਼ ਵੀ ਰਹਿ ਚੁੱਕਿਆ ਸੋ ਜਦੋਂ ਹੀ ਮੈਨੂੰ ਪਰਮਿਸ਼ਨ ਨੇ ਚੁਣੀਆ ਮੇਰਾ ਜੀਵਨ ਬਦਲ ਗਿਆ ਅੱਜ ਦੁਨੀਆ ਨੂੰ ਪਤਾ ਪੂਰਾ ਸਾਰਾ ਜੀ ਜੇ ਪਾਸਟੇ ਤੁਸੀਂ ਗੱਲ ਕਰੀ ਕਿ ਕਬੱਡੀ ਪਲੇਅਰ ਵੀ ਰਹੇ ਹੋ ਤੇ ਨਸ਼ੇੜੀ ਵੀ ਤੁਸੀਂ ਵਰਡ ਯੂਜ਼ ਕੀਤਾ ਤੇ ਪੋਲੀਟੀਕਲ ਪਾਰਟੀ ਨਾਲ ਵੀ ਰਿਹਾ ਪਰ ਇਹ じゃ ਕੀ ਹੋਇਆ ਕਿ ਰਾਤੋ-ਰਾਤ ਤੁਸੀਂ ਪਾਸਟਰ ਬਣ ਗਏ ਮੈਂ ਆਪਣੀ ਮਰਜ਼ੀ ਨਾਲ ਪਾਸਟਰ ਨਹੀਂ ਬਣਿਆ ਬ੍ਰਦਰ ਮੈਨੂੰ ਪਰਮੇਸ਼ੁਰ ਨੇ ਰਾਤਾਂ ਨੂੰ ਸੁਪਨਿਆਂ ਦੇ ਵਿੱਚ ਜਗਾਇਆ ਜਦੋਂ ਮੈਨੂੰ ਜਗਾ ਲੰਦਾ ਸੀ ਮੈਂ ਹਜੇ ਨਿਆਣ ਮਤ ਵਿੱਚ ਸੀ ਮੈਂ ਸੋਚਦਾ ਸੀ ਸ਼ਾਇਦ ਸੁਪਨਾ ਹੈ ਸੁਪਨੇ ਦੇ ਜ਼ਰੀਏ ਕੁਝ ਵੀ ਦੇਖ ਸਕਦਾ ਬੰਦੇ ਨੂੰ ਬੰਦਾ ਮਰ ਵੀ ਜਾਂਦਾ ਲੇਕਿਨ ਮੈਂ ਫੇਥ ਨਹੀਂ ਕੀਤਾ ਲੇਕਿਨ ਜਦੋਂ ਇੱਕੋ ਸੁਪਨਾ ਮੈਨੂੰ ਬਾਰ-ਬਾਰ ਆਉਂਦਾ ਗਿਆ ਤੇ ਫਿਰ ਮੇਰੇ ਕੋਲ ਜਿਹੜਾ ਕੁਝ ਧਨ ਸੀ ਮੇਰਾ ਲੁੱਟ ਗਿਆ ਜਦੋਂ ਮੈਂ ਖੁੰਝੇ ਤੇ ਲੱਗ ਗਿਆ ਬਿਲਕੁਲ ਫਿਰ ਮੈਨੂੰ ਮਤਲਬ ਪਰਮੇਸ਼ਰ ਦੀ ਯਾਦ ਆਈ ਕਿ ਹੁਣ ਮਰਨ ਨਾਲੋਂ ਤਾਂ ਚੰਗਾ ਕਿ ਇੱਕ ਵਾਰੀ ਆਪਾਂ ਇਹਨੂੰ ਵੀ ਅਜ਼ਮਾ ਕੇ ਦੇਖੀਏ ਲੇਕਿਨ ਜਦੋਂ ਅਜ਼ਮਾ ਕੇ ਦੇਖਿਆ ਤਾਂ ਵਾਕਈ ਕੰਮ ਹੋਏ ਨੇ ਅੱਜ ਹੁੰਦੇ ਨੇ ਉਦਾਂ ਹੀ ਹੁੰਦੇ ਨੇ ਜਿੱਦਾਂ ਪਰਮੇਸ਼ਰ ਚਾਹੁੰਦਾ ਐ ਬਾਅਦ ਚ ਤੁਸੀਂ ਗੱਲ ਕਰੀ ਕਿ ਤੁਹਾਨੂੰ ਸੁਪਨੇ ਆਏ ਹਾਂ ਸੁਪਨੇ ਅਜੇ ਹੀ ਤੁਹਾਡੇ ਪਰਿਵਾਰ ਨੂੰ ਵੀ ਆਏ ਕਿਤੇ ਕਿ ਇਸ ਸ਼ੁਰੂਤੇ ਤੁਸੀਂ ਸੀਗੇ ਪਰਿਵਾਰ ਨਹੀਂ ਆ ਸਾਡਾ ਪਰਿਵਾਰ ਸ਼ੁਰੂ ਤੋਂ ਨਹੀਂ ਸੀ ਸਾਡੇ ਮੰਮੀ ਜਿਹੜੀ ਰਾਧਾ ਸਵਾਮੀ ਦੇਰੇ ਨੂੰ ਮੰਨਦੇ ਸੀਗੇ ਹਾਂਜੀ ਤੇ ਉੱਥੇ ਹੀ ਮੇਰਾ ਜਨਮ ਹੋਇਆ ਸੀ ਬਾਬਾ ਜੀ ਜਦੋਂ ਨਾਮਦਾਨ ਲਿਆ ਸੀ ਉਹਨਾਂ ਨੇ ਉਹਨਾਂ ਦਾ ਨਾਮ ਗੁਰਚਰਨ ਸਿੰਘ ਸੀ ਔਰ ਉਹਨਾਂ ਨੇ ਮੇਰਾ ਨਾਮ ਵੀ ਗੁਰਚਰਨ ਸਿੰਘ ਹੀ ਰੱਖਿਆ ਉਥੋਂ ਫਿਰ ਉਸ ਤੋਂ ਬਾਅਦ ਪਰਮੇਸ਼ਵਰ ਮੇਰੀ ਮੰਮੀ ਜੀ ਦੇ ਨਾਲ ਗੱਲ ਕਰਨ ਲੱਗਾ ਮੇਰੇ ਮੰਮੀ ਜੀ ਮੈਂਟਲ ਹੋ ਗਏ ਸੀਗੇ ਤੇ 8-10 ਸਾਲ ਉਹ ਮੈਂਟਲ ਰਹੇ ਨੇ ਤੇ ਮੈਂਟਲ ਹੋਣ ਤੋਂ ਬਾਅਦ ਫਿਰ ਉਹਨਾਂ ਨੂੰ ਪਰਮੇਸ਼ਵਰ ਨੇ ਦਿਖਾਇਆ ਕਿ ਮੈਂ ਤੁਹਾਡੇ ਬੇਟੇ ਨੂੰ ਸੇਵਕਾਈ ਲਈ ਚੁਣਿਆ ਠੀਕ ਸੋ ਉਹਨਾਂ ਨੇ ਮੈਨੂੰ ਦੱਸਿਆ ਕਿ ਤੁਸੀਂ ਉੱਥੇ ਜਾਇਆ ਕਰੋ ਜਦੋਂ ਮੈਂ ਉਹਨਾਂ ਦੇ ਨਾਲ ਜਾਣ ਲੱਗਿਆ ਫਿਰ ਉਹੀ ਸੁਪਨੇ ਮੈਨੂੰ ਵਾਰ-ਵਾਰ ਆਉਂਦੇ ਸੀ ਤੇ ਪਰਮੇਸ਼ਰ ਨੇ ਮੈਨੂੰ ਚੁਣਿਆ ਤੇ ਅੱਜ ਦੇਖੋ ਤੁਸੀਂ ਹਜ਼ਾਰਾਂ ਲੋਕ ਉਦਾਂ ਹੀ ਜਿੱਦਾਂ ਸੁਪਨੇ ਆਉਂਦੇ ਸੀ ਅੱਜ ਉਦਾਂ ਹੀ ਕੰਮ ਹੋ ਰਹੇ ਨੇ ਪਾਸਟਰੀ ਤੁਹਾਡੀ ਰੇਤ ਤੁਸੀਂ ਕਹਿੰਦੇ ਰੇਤਗੜ ਚਰਚ ਹੈ ਤੁਹਾਡੀ ਤੁਹਾਡੀ ਚਰਚ ਨੂੰ ਤੁਹਾਡੀ ਕੀ ਦੇਣਾ ਪਹਿਲਾ ਨੰਬਰ ਤਾਂ ਇਹ ਕਿ ਚਰਚ ਸਾਡਾ ਨਹੀਂ ਹੈ ਚਰਚ ਜਿਹੜੀ ਧਾਰਮਿਕ ਜਗ੍ਹਾ ਹੁੰਦੀ ਹੈ ਉਹ ਪਰਮੇਸ਼ਵਰ ਦੀ ਹੁੰਦੀ ਹੈ ਬਿਲਕੁਲ ਜਿਹੜੀ ਚਰਚ ਨੂੰ ਦੇਣਾ ਹੈ ਮੇਰੇ ਹਿੱਸੇ ਦੇ ਵਿੱਚ ਵਨ ਏਕੜ ਆਂਦੀ ਸੀ ਮੇਰੇ ਫਾਦਰ ਸਾਹਿਬ ਦੇ ਕੋਲ ਦੋ ਕਿੱਲੇ ਜ਼ਮੀਨ ਹੈ ਹਾਂਜੀ ਦੋ ਦੇ ਵਿੱਚੋਂ ਅਸੀਂ ਦੋ ਭਰਾਵਾਂ ਨੂੰ ਇੱਕ ਇੱਕ ਕਿੱਲਾ ਆਇਆ ਔਰ ਜਿਹੜਾ ਮੈਨੂੰ ਕਿੱਲਾ ਆਇਆ ਸੀ ਉੱਥੇ ਅੱਜ ਰੱਬ ਦਾ ਕੰਮ ਹੋ ਰਿਹਾ ਉੱਥੇ ਅਸੀਂ ਉਹ ਜਿਹੜੀ ਜ਼ਮੀਨ ਮੇਰੇ ਨਾਂ ਸੀ ਉਹ ਮੈਂ ਚਰਚ ਦੇ ਨਾਂ ਕਰਵਾ ਦਿੱਤੀ ਹੈ ਉਹ ਚਰਚ ਅੱਜ ਉੱਥੇ ਚਰਚ ਮੇਰੀ ਜ਼ਮੀਨ ਦੇ ਵਿੱਚ ਚਰਚ ਲੱਗਦਾ ਰੱਬ ਦਾ ਕੰਮ ਹੁੰਦਾ ਔਰ ਲੋਕ ਚੰਗੇ ਹੁੰਦੇ ਨੇ ਜੀ ਪਾਸਟਰ ਤੁਸੀਂ ਦੇਖੋ ਨਾ ਜਾਤਾ ਨਾ ਬਸ ਗਲਤ ਤੇ ਮਸੀਹ ਪਾਈ ਚਾਰੇ ਵੀਡੀਓ ਸੋਸ਼ਲ ਮੀਡੀਆ ਜਿਹੜੇ ਕਈ ਵਾਰ ਲਾਉਂਦੇ ਆ ਕਿ ਤੁਸੀਂ ਹੱਥ ਲਾਣੇ ਉਹ ਬੰਦਾ गिर ਜਾਂਦਾ ਤੁਹਾਡਾ ਹੱਥਾਂ ਜਿਹੜਾ ਕਿਹੜਾ ਜਾਦੂ ਆ ਕਿਤੇ ਸਾਨੂੰ ਲੱਗਦਾ ਰਾਤਾਂ ਨੂੰ ਕਾਲਾ ਜਾਦੂ ਤਾਂ ਨਹੀਂ ਕਰਦੇ ਉਸੇ ਇਹ ਦੇਖਣ ਵਾਲੇ ਨੂੰ ਇਦਾਂ ਹੀ ਲੱਗਦਾ ਕਿ ਸ਼ਾਇਦ ਇਹ ਕਾਲਾ ਜਾਦੂ ਕਰਦੇ ਨੇ ਬਿਲਕੁਲ ਈ ਗੱਲ ਹੈ ਮੈਂ ਮੈਗਜ਼ੀਨ ਦੇਖਿਆ ਮੈਂ ਇੱਕ ਗੱਲ ਕਹਿਣੀ ਚਾਹਨਾ ਜਾਦੂ ਪਰਮੇਸ਼ਰ ਦੇ ਵੱਲੋਂ ਵੀ ਹੁੰਦਾ ਹੈ ਜਾਦੂ ਸ਼ੈਤਾਨ ਦੇ ਵੱਲੋਂ ਵੀ ਹੁੰਦਾ ਹੈ ਜੀ ਬਿਲਕੁਲ ਜੇ ਤਾਂ ਤੁਸੀਂ ਪਰਮੇਸ਼ਰ ਨੂੰ ਮੰਨੋਗੇ ਤਾਂ ਉਦੇ ਆਉਣ ਦਾ ਸੰਕੇਤ ਪਰਮੇਸ਼ਰ ਵੀ ਦਿੰਦਾ ਕਿ ਮੈਂ ਆ ਗਿਆ ਜੇ ਤੁਸੀਂ ਸ਼ੈਤਾਨ ਨੂੰ ਮੰਨੋਗੇ ਆਉਣ ਦਾ ਸੰਕੇਤ ਸ਼ੈਤਾਨ ਵੀ ਦਿੰਦਾ ਕਿ ਮੈਂ ਆ ਗਿਆ ਮਤਲਬ ਪੋਜ਼ਿਟਿਵ ਨੈਗੇਟਿਵ એનર્ਜੀ ਹੈ ਪਾਵਰਸ ਬਿਲਕੁਲ ਬਿਲਕੁਲ ਜਦੋਂ ਮੈਂ ਮੇਰੀ ਇੱਕ ਟੀਵੀ ਚੈਨਲ ਵਾਲਿਆਂ ਨੇ ਪੋਡਕਾਸਟ ਕਰਵਾਇਆ ਸੀ ਤੇ ਮੈਨੂੰ ਬੁਲਾਇਆ ਸੀ ਉਹਨਾਂ ਨੇ ਵੀ ਮੈਨੂੰ ਇਹੀ ਸਵਾਲ ਪੁੱਛਿਆ ਸੀ ਜਿਹੜਾ ਤੁਸੀਂ ਪੁੱਛਿਆ ਸੋ ਮੈਂ ਇਹਦਾ ਸਵਾਲ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਜੇਕਰ ਤੁਹਾਡਾ ਇਹ ਲੈਪਟਾਪ ਆ ਜਿਹੜੀ ਕਰੰਟ ਵਾਲੀ ਵਾਇਰ ਹੈ ਜੇ ਤੁਸੀਂ ਕਰੰਟ ਵਾਲੀ ਵਾਇਰ ਨੂੰ ਹੱਥ ਲਗਾਓਗੇ ਤਾਂ ਕੀ ਹੋਊਗਾ ਕਰੰਟ ਹੀ ਲੱਗਣਾ ਹੈ ਕਰੰਟ ਹੀ ਲੱਗਣਾ ਨਾ ਫਿਰ ਜਦੋਂ ਕਰੰਟ ਲੱਗੇਗਾ ਫਿਰ ਤੁਹਾਡੇ ਸਰੀਰ ਦੀ ਮੂਵਮੈਂਟ ਸੇਮ ਰਹਿ ਜਾਓ ਨਹੀਂ ਵਾਈਬ੍ਰੇਟ ਹੋਏਗਾ ਵਾਈਬ੍ਰੇਟ ਹੋਏਗਾ ਔਰ ਤੁਹਾਡੀਆਂ ਚੀਕਾਂ ਵੀ ਨਿਕਲ ਸਕਦੀ ਨੇ ਸੇਮ ਜਦੋਂ ਹੀ ਐਸੀ ਪਰਮੇਸ਼ਰ ਦਾ ਨਾਮ ਲੈਂਦੇ ਆ ਤਾਂ ਉਹ ਜਿਹੜਾ ਕਰੰਟ ਆ ਪਰਮੇਸ਼ਰ ਦਾ ਉਹ ਆਉਂਦਾ ਇਨਸਾਨ ਦੇ ਵਿੱਚ ਤੇ ਬੰਦਾ ਆਪਣਾ ਬੈਲੈਂਸ ਖੋ ਬੈਠਦਾ ਉਹਦੇ ਆਉਣ ਦਾ ਸੰਕੇਤ ਪਤਾ ਲੱਗਦਾ ਪਰ ਇਹ ਤੁਸੀਂ ਕਿਸੇ ਨੂੰ ਹੱਥ ਲਾਣੇ ਹੋ ਮਤਲਬ ਹੋਰ ਉਹਨੂੰ ਉਸੇ ਦੌਰਾਨ ਜਦ ਤੁਸੀਂ ਪ੍ਰੇਰਿਤ ਕਰਦੇ ਹੋ ਔਰ ਕਈ ਬੰਦਨ ਨੂੰ ਹੱਥ ਲਾਣੇ ਉਹ ਤਾਂ गिरਦੇ ਨਹੀਂ ਦੇਖੋ ਇਹ ਜ਼ਰੂਰੀ ਨਹੀਂ ਹੁੰਦਾ ਕਿ ਸਾਰਾ ਦਾ ਗਿਰਨਾ ਹੀ ਹੋਵੇ ਇਹ ਜ਼ਰੂਰੀ ਹੁੰਦਾ ਕਿ ਸਾਰੇ ਗਿਰਨ ਦੇ ਸਾਰੇ ਚੰਗੇ ਹੋਣ ਇਹ ਪਰਮੇਸ਼ਵਰ ਨੇ ਦੇਖਣਾ ਪਰਮੇਸ਼ਵਰ ਦਾ ਜਿਹੜੀ ਦਿਲੋਂ ਦੁਆ ਕਰੋਗੇ ਉਹ ਚੰਗੇ ਕਿਤੇ ਜਾਂਦੇ ਬਿਲਕੁਲ ਆ ਹੁਣ ਤੁਸੀਂ ਦੇਖੋ ਹੁਣ ਪੰਜਾਬ ਦੇ ਵਿੱਚ ਇੱਕ ਨਵੇਂ ਦੌਰ ਚੱਲ ਪਿਆ ਲੋਕ ਗਰਦਨਾ ਹਲਾਉਣ ਲੱਗ ਰਹੇ ਨੇ ਹਾਂ ਲੋਕ ਚਿਪਟੇ ਮਾਰਨ ਲੱਗ ਰਹੇ ਨੇ ਲੋਕ ਚਿੱਕਾ ਮਾਰਨ ਲੱਗ ਰਹੇ ਨੇ ਲੋਕ ਬੜੀਆਂ ਦੇ ਰਹੇ ਨੇ ਸ਼ਰਿਆਮ ਚੱਲ ਰਿਹਾ ਹੈ ਸਾਰਾ ਕੁਝ ਨਹੀਂ ਉਹ ਕਹਿੰਦੇ ਕਿ ਸਾਡਾ ਪਰਮੇਸ਼ਵਰ ਲੱਗਾ ਹੈ ਨਹੀਂ ਦੇਖੋ ਮੈਂ ਉਹੀ ਤਾਂ ਗੱਲ ਦੱਸਣੀ ਚਾਹਣਾ ਧਰਤੀ ਤੇ ਦੋ ਸ਼ਕਤੀਆਂ ਨੇ ਹੁਣ ਇਥੇ ਇਨਸਾਨ ਇਹ ਇਹ ਦੇਖਦਾ ਵੀ ਇਹ ਸ਼ਕਤੀ ਹੈ ਇਹ ਨਹੀਂ ਦੇਖਦਾ ਵੀ ਕੀ ਦੀ ਹੈ ਸ਼ੈਤਾਨ ਦੀ ਸ਼ਕਤੀ ਹੈ ਜਾਂ ਪਰਮੇਸ਼ਵਰ ਦੀ ਸ਼ਕਤੀ ਹੈ ਬਿਲਕੁਲ ਜਿਹੜਾ ਤਾਂ ਸ਼ੈਤਾਨ ਦੀ ਸ਼ਕਤੀ ਹੈ ਉਹ ਬੰਦੇ ਨੂੰ ਮਰਵਾ ਦੇਗੀ ਉਹ ਜਾਨਵਰਾਂ ਨੂੰ ਵੀ ਮਰਵਾ ਦੇਗੀ ਲੇਕਿਨ ਜਿਹੜੀ ਪਰਮੇਸ਼ਵਰ ਦੀ ਸ਼ਕਤੀ ਹੈ ਉਹ ਮਾਰਦੀ ਨਹੀਂ ਕਿਸੇ ਨੂੰ ਉਹ ਜੀਵਨ ਦਿੰਦੀ ਹੈ ਜੀ ਉਹ ਬਚਾਉਂਦੀ ਹੈ ਅਸੀਂ ਦੇਖਣਾ ਵੀ ਕਿਹੜੀ ਸ਼ਕਤੀ ਸਾਨੂੰ ਬਚਾ ਰਹੀ ਹੈ ਬਚਾ ਰਹੀ ਜੀ ਇਹ ਪਾਸਟ ਗੁਚਨ ਸੀ ਜੀ ਇੱਕ ਬਹੁਤ ਵੱਡਾ ਸਵਾਲ ਹੈ ਕਿ ਸਾਨੂੰ ਲੱਗਦਾ ਕਿਤੇ ਮਸੀਹੀ ਭਾਈਚਾਰ ਆਪਣੀ ਇੱਕ ਨਵੀਂ ਫੌਜ ਤਿਆਰ ਕਰ ਰਿਹਾ ਦੇਖੋ ਇਹ ਫੌਜ ਤਿਆਰ ਨਹੀਂ ਕਰਦਾ ਜੀ ਜੇ ਤੁਸੀਂ ਇੱਥੇ ਫੌਜ ਲਬਜ਼ ਵਰਤੀ ਲਿਆ ਫੌਜ ਤਿਆਰ ਕਰਨ ਦਾ ਮਤਲਬ ਹੁੰਦਾ ਲੜਾਈ ਕਰਨਾ ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸੋ ਸਭ ਤੋਂ ਪਹਿਲਾ ਰਿਲੀਜੀਅਨ ਜਿਹੜਾ ਹੈਗਾ ਮਸੀਹ ਕੌਮ ਦੇ ਵਿੱਚ ਪ੍ਰਭ ਯਿਸੂ ਮਸੀਹ ਦੁਆਰਾ ਕ੍ਰਿਸਚੀਅਨਟੀਆ ਔਰ ਪੂਰਾ ਵਰਲਡ ਕ੍ਰਿਸਚੀਅਨ ਨਹੀਂ ਪਰ ਫਿਰ ਹੁਣੀ ਯਿਸੂ ਬਣਾਵਾ ਤੋਂ ਤਿਆਰ ਪਹਿਲਾਂ ਕਿਨੂੰ ਮੈਂ ਮੈਂ ਇਹੀ ਗੱਲ ਦੱਸ ਰਿਹਾ ਪੂਰਾ ਵਰਲਡ ਕ੍ਰਿਸਚੀਅਨ ਹੈ ਕਦੇ ਤੁਸੀਂ ਦੇਖਿਆ ਵੀ ਕ੍ਰਿਸਚੀਅਨਾਂ ਨੇ ਕਿਤੇ ਲੜਾਈ ਕੀਤੀ ਹੋਵੇ ਕਦੇ ਕ੍ਰਿਸਚੀਅਨਾਂ ਨੇ ਕਿਸੇ ਨੂੰ ਮਾਰਿਆ ਹੋਵੇ ਕਦੇ ਕ੍ਰਿਸਚੀਅਨਾਂ ਨੇ ਕਿਸੇ ਦੇ ਵਧਿੱਕੀ ਕੀਤੀ ਹੋਵੇ ਦੇਖਿਆ ਤੁਸੀਂ ਪਰ ਫਿਰ ਉਹਨਾਂ ਤੇ ਹੁਣ ਇਲਜ਼ਾਮ ਲੱਗ ਰਿਹਾ ਕਿ ਪੈਸੇ ਦੇ ਕੇ ਧਰਮ ਪਰਿਵਰਤਨ ਕਰਾ ਰਹੇ ਹਾਂ ਮੈਂ ਤਾਂ ਕਹਿੰਦਾ ਮੈਂ ਤਾਂ ਖੁਦ ਕਹਿੰਦਾ ਸਾਨੂੰ ਦੋ ਪੈਸੇ ਸਾਨੂੰ ਜਿਹੜਾ ਮਰਜ਼ੀ ਧਰਮ ਤੁਸੀਂ ਆਪਣਾ ਉਹਨੂੰ ਬਣਾਉਂਗਾ ਨਹੀਂ ਨਹੀਂ ਤੁਹਾਨੂੰ ਇਲਜ਼ਾਮ ਵੀ ਲੱਗ ਰਿਹਾ ਬਸਟ ਲੋਕਾਂ ਨੂੰ ਮੈਂ ਮੈਂ ਤੁਹਾਡੀ ਗੱਲ ਮੈਂ ਤੁਹਾਡੀ ਗੱਲ ਦੇ ਉੱਤੇ ਆਉਣਾ ਤੁਸੀਂ ਕਹਿ ਵੀ ਅਸੀਂ ਪੈਸੇ ਦਿੰਨੇ ਆ ਅਸੀਂ ਕਹਿੰਦੇ ਵੀ ਤੂੰ ਕ੍ਰਿਸਚੀਅਨ ਬਣ ਮੈਂ ਕਹਿੰਦਾ ਮੈਨੂੰ ਪੈਸੇ ਦੋ ਮੈਨੂੰ ਜੋ ਮਰਜ਼ੀ ਬਣਾਓ ਨੀਂ ਤਾ ਤੁਸੀਂ ਐਗਰੀ ਕਰਦੇ ਹੋ ਮਤਲਬ ਮੈਂ ਮੈਂ ਐਗਰੀ ਕਰਦਾ ਮੈਂ ਤੁਸੀਂ ਪੈਸੇ ਦੇ ਰਹੇ ਹੋ ਨਹੀਂ ਨਹੀਂ ਮੈਂ ਇਸ ਗੱਲ ਤੇ ਐਗਰੀ ਕਰਦਾ ਵੀ ਤੁਸੀਂ ਮੈਨੂੰ ਪੈਸੇ ਦਿਓ ਮੈਨੂੰ ਜੋ ਮਰਜ਼ੀ ਬਣਾਓ ਤੁਸੀਂ ਦੱਸੋ ਤੁਹਾਡੇ ਚੈਨਲ ਕੋਲ ਕਿੰਨਾ ਕ ਪੈਸਾ ਤੁਸੀਂ ਪਹਿਲਾਂ ਆਪਣੀ ਬੂਤੜੇ ਫਰੋ ਲੋ ਤੁਹਾਡੇ ਕੋਲ ਕਿੰਨਾ ਕ ਪੈਸਾ ਜਾਂ ਕਿਸੇ ਹੋਰ ਸੰਸਥਾਵਾਂ ਕੋਲ ਕਿੰਨਾ ਕ ਪੈਸਾ ਕਿਹੜੇ ਰਿਲੀਜੀਅਨ ਦੇ ਕੋਲ ਕਰੋੜਾਂ ਪਤੀ ਅਰਬਾਂ ਪਤੀ ਹੈ ਕੌਣ ਅਰਬਾਂ ਪਤੀ ਇੱਥੇ ਮਹਾਰਾਜ ਸਾਡੇ ਚਰਚਾ ਜੇ ਸਾਡੇ ਕੋਲ ਪੈਸਾ ਹੁੰਦਾ ਤਾਂ ਮੈਨੂੰ ਆਪਣੀ ਜ਼ਮੀਨ ਦੇ ਵਿੱਚ ਲੋਕਾਂ ਨੂੰ ਅੱਜ ਬਿਠਾਉਣ ਦੀ ਨੌਬਤ ਨਾ ਆਂਦੀ ਜੇ ਮੇਰੇ ਕੋਲ ਪੈਸਾ ਹੁੰਦਾ ਤਾਂ ਉੱਥੇ ਜਿਹੜੇ ਟੈਂਟ ਲੱਗਦੇ ਨੇ ਇੰਨੀ ਗਰਮੀ ਦੇ ਵਿੱਚ ਲੋਕ ਅੱਗੇ ਬੈਠਦੇ ਨੇ ਤਾਂ ਮੈਂ ਉੱਥੇ ਉਹਨਾਂ ਨੂੰ ਸ਼ੈੱਡ ਦੀ ਸੁਵਿਧਾ ਦਿੰਦਾ ਦਿੰਦੀ ਜੇ ਪੈਸਾ ਹੁੰਦਾ ਅਸੀਂ ਉੱਥੇ ਲੋਕਾਂ ਦੇ ਬੈਠਣ ਦੀ ਇੱਕ ਵਧੀਆ ਵਿਵਸਥਾ ਬਣਾ ਕੇ ਦਿੰਦੇ ਹੁਣ ਸਾਡੇ ਕੋਲ ਕਿਹੜਾ ਪੈਸਾ ਹੁੰਦਾ ਲੋਕਾਂ ਦਾ ਕਿਸੇ ਨੇ 10 ਪਾਤੇ ਕਿਸੇ ਨੇ 5 ਪਾਤੇ ਉਹਨਾਂ ਹੀ ਚਰਚ ਦੇ ਖਰਚਾ ਹੋ ਜਾਂਦਾ ਪੈਸਾ ਕਿਸੇ ਲਈ ਨਹੀਂ ਹੈਗਾ ਅੱਜ ਕਾ ਜੀ ਇਹ ਇਹ ਬੁਨਿਆਦੀ ਜਿਹੜੇ ਝੂਠੇ ਇਲਜ਼ਾਮ ਨੇ ਕਈ ਵਾਰੀ ਸਾਨੂੰ ਵੀ ਫੋਨ ਕਾਲ ਆਉਂਦੇ ਨੇ ਪਾਸਟਰ ਜੀ ਜੇਕਰ ਅਸੀਂ ਤੁਹਾਡੇ ਰਿਲੀਜੀਅਨ ਚਾਈਏ ਸਾਨੂੰ ਕੀ ਦੋਵੋਗੇ ਕੀ ਦੋਵੋਗੇ ਅਸੀਂ ਕਹਿੰਦੇ ਨਾ ਭਾਈ ਜੇ ਤਾਂ ਕਿਸੇ ਕਿਤੋਂ ਲੈ ਕੇ ਆਇਆ ਫਿਰ ਦੱਸਦਾ ਸਾਡੇ ਕੋਲ ਜੇ ਤੈਨੂੰ ਕਿਸੇ ਹੋਰ ਰਿਲੀਜੀਅਨ ਨੇ ਪੈਸੇ ਦਿੱਤੇ ਨੇ ਫਿਰ ਆਜੋ ਅਸੀਂ ਵੀ ਦੇ ਦਿੰਨੇ ਆ ਪਰ ਪਾਸਟਰ ਜੀ ਤੁਸੀਂ ਕਹਿੰਦੇ ਬੜਾ ਚਲੋ ਪੁਰਾਣਾ ਧਰਮ ਹੈ ਤੇ ਪਰ ਗੱਲ ਹੋਈ ਹੈ ਕਿ ਹੁਣ ਕਿਉਂ ਬੜਾਵਾ ਆਇਆ ਮਿਲਿਆ ਕਿ ਪਹਿਲਾਂ ਨਹੀਂ ਸੀ ਇਹ ਜੇ ਗੱਲਾਂ ਲੋਕ ਐਜੂਕੇਟਿਡ ਹੋ ਗਏ ਜੀ ਲੋਕ ਪੜੇ ਲਿਖੇ ਹੋ ਗਏ ਆ ਮੋਵਲਾ ਨਾ ਪਹਿਲਾਂ ਦੇਖੋ ਤੁਸੀਂ 15 ਸਾਲ ਦਾ ਬੱਚਾ ਜਿਹੜਾ ਸੀ ਉਹ ਲੰਗੇ ਭੱਜੇ ਫਿਰ ਜਾਂਦੇ ਸੀ ਤੁਹਾਨੂੰ ਕਹੇਦਾ ਪਤਾ ਹੀ ਨਹੀਂ ਸੀ ਪਤਾ ਹੀ ਨਹੀਂ ਸੀ ਲੈ ਹੁਣ ਤੁਸੀਂ ਮੈਨੂੰ 5 ਸਾਲ ਦੇ ਬੱਚੇ ਨੂੰ ਨੰਗਾ ਕਰਕੇ ਦਿਖਾਓ ਉਹਦੀ ਗੱਲ ਉਹ ਉੱਧਰ ਚਲੋ ਮੇਰੇ ਬਾਥਰੂਮ ਚੋਂ ਬਾਹਰ ਨਿਕਲੋ ਮੈਂ ਕੱਪੜੇ ਪਾ ਕੇ ਆਉਣਾ ਇਟ ਮੀਨ ਜੋ ਉਹ ਵੇਅਰ ਕਰਤੇ ਨੇ ਮੋਬਾਈਲ ਨੇ ਹੁਣ ਤਾਂ ਸਟੱਡੀ ਵੀ ਮੋਬਾਈਲ ਤੇ ਹੋ ਰਹੀ ਹੈ ਹੁਣ ਸਭ ਨੂੰ ਪਤਾ ਲੱਗ ਗਿਆ ਵੀ ਸੱਚ ਕੀ ਹੈ ਤੇ ਝੂਠ ਕੀ ਹੈ ਹੁਣ ਜਿਹੜੇ ਇਨਸਾਨ ਇੱਥੇ ਜ਼ਿੰਦਗੀ ਜੀ ਰਹੇ ਨੇ ਉਹਨਾਂ ਨੂੰ ਪਤਾ ਹੈ ਵੀ ਮਰਨ ਤੋਂ ਬਾਅਦ ਅਸੀਂ ਜਾਣਾ ਕਿੱਥੇ ਸਾਡਾ ਲੇਖਾ ਕਿਹਨੇ ਲੈਣਾ ਕਿਹਦੇ ਲੈਣਾ ਜੀ ਤਿਉਹ ਪਾਸਟੀ ਅਸੀਂ ਵੀ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ ਅਸੀਂ ਜਿੰਨਾ ਕਰ ਚਲੋ ਅਸੀਂ ਗਿਆਨ ਪ੍ਰਾਪਤ ਕੀਤਾ ਹੈ ਕਹਿੰਦੇ ਯੀਸ਼ੂ ਮਸੀਹ ਜੀ ਜੇ ਉਹਨਾਂ ਦਾ ਪਰਛੋੜ ਦੇਖਿਆ ਜਾਵੇ ਉਹਨਾਂ ਨੇ ਲੋਕਾਂ ਦੇ ਭਲੇ ਲਈ ਆਪਣੇ ਦੇ ਅਤਿਆਚਾਰ ਜਾਂ ਦਰਦ ਬਹੁਤ ਸਹਿਣ ਕੀਤੇ ਕਿ ਕਈ ਵਾਰ ਇਹੀ ਚਾ ਤੁਹਾਨੂੰ ਵੀ ਹੁੰਦਾ ਫਿਰ ਕਿ ਤੁਸੀਂ ਕਿਸੇ ਲਈ ਪ੍ਰੇਅਰ ਕਰਦੇ ਹੋ ਕਿ ਉਹਦਾ ਕਿ ਨੈਗੇਟਿਵ ਪੁਆਇੰਟ ਹੈ ਤੁਹਾਡੇ ਤੇ ਵੀ ਆਂਦਾ ਕੋਈ ਨਾ ਅਸਰ ਹੋਵੇ ਬਿਲਕੁਲ ਆਂਦਾ ਸਰ ਇਹ ਹੁਣ ਜਿਹਦੇ ਜਿਹਦੇ ਲਈ ਤੁਸੀਂ ਪ੍ਰੇਅਰ ਕਰ ਰਹੇ ਹੋ ਤੁਹਾਨੂੰ ਕੀ ਪਤਾ ਵੀ ਉਹਦੇ ਸ਼ਰਾਪ ਕਿੰਨੇ ਕਿੰਨੇ ਉਹਦੇ ਪਾਪ ਕਿੰਨੇ ਕਿੰਨੇ ਜਦ ਇਟ ਮਿੰਜ ਜਿਹੜਾ ਬੰਦਾ ਮੈਂ ਫਿਰ ਉਸੇ ਗੱਲ ਤੇ ਆਣਾ ਜਿਹੜਾ ਬੰਦਾ ਕਰੰਟ ਨੂੰ ਹੱਥ ਲਾਊਗਾ ਉਹਦੇ ਕਰੰਟ ਤਾਂ ਲੱਗੂਗਾ ਹੁਣ ਤੁਹਾਡੇ ਸਰੀਰ ਦੇ ਵਿੱਚ ਵਾਇਰਸ ਆਇਆ ਹੋਇਆ ਉਹਦੇ ਵਿੱਚ ਅਸੀਂ ਨੇ ਐਂਟੀਵਾਇਰਸ ਚੜਾ ਕੇ ਉਹਦਾ ਵਾਇਰਸ ਖਤਮ ਕਰ ਦੇਣਾ ਹੁਣ ਸਰੀਰ ਸਾਡਾ ਕਦੋਂ ਬਿਮਾਰ ਹੁੰਦਾ ਜਦੋਂ ਸਾਡੇ ਅੰਦਰ ਬਿਮਾਰੀਆਂ ਆ ਜਾਂਦੀਆਂ ਨੇ ਜਦੋਂ ਅਸੀਂ ਤੁਹਾਡੇ ਲਈ ਪ੍ਰੇਅਰ ਕਰਦੇ ਹਾਂ ਤਾਂ ਸਾਡੀ ਜਿਹੜੀ ਪ੍ਰੇਅਰ ਹੈ ਉਹ ਐਂਟੀਵਾਇਰਸ ਦਾ ਕੰਮ ਕਰਦੀ ਹੈ ਔਰ ਤੁਹਾਡੀ ਬਾਡੀ ਨੂੰ ਪੂਰਾ ਸਕੈਨ ਕਰ ਦਿੰਦੀ ਹੈ ਔਰ ਤੁਸੀਂ ਚੰਗੇ ਭਲੇ ਹੋ ਜਾਂਦੇ ਹੋ ਬਿਲਕੁਲ ਉਹਦਾ ਫਿਰ ਜਿਹੜਾ ਕਸਟ ਹੈ ਉਹ ਸਪਾਸਟਰ ਦੇ ਉੱਤੇ ਆਉਂਦਾ ਹੈ ਹੁਣ ਅਸੀਂ 40-40 ਦਿਨ ਵਰਤ ਰੱਖ ਕੇ ਬੈਠਦੇ ਆਂ ਠੀਕ ਹੈ ਹੁਣ ਤੁਸੀਂ ਕਹੋਗੇ ਪਾਸਟਰੀ ਤੁਹਾਡੇ ਟਾਈ ਵਧੀਆ ਲਾਈ ਹੋਏ ਤੁਹਾਡੇ ਕੱਪੜੇ ਵਧੀਆ ਲਾਏ ਨੇ ਤੁਹਾਡੇ ਰੇ ਬੰਦੀ ਐਂਕ ਲਾਈ ਹੋਈ ਹੈ ਠੀਕ ਹੈ ਤੁਹਾਨੂੰ ਬੈਠੇ ਮੈਂ ਬਹੁਤ ਸੋਹਣਾ ਲੱਗ ਰਿਹਾ ਹਾਂਗਾ ਸ਼ਾਇਦ ਸੋ ਇਫ ਯੂ ਡੋਨਟ ਮਾਈਂਡ ਮੈਂ ਆਪਣੇ ਆਪ ਨੂੰ ਸੋਹਣਾ ਨਹੀਂ ਕਹਿ ਰਿਹਾ ਬਿਲਕੁਲ ਹਾਂ ਤੁਹਾਨੂੰ ਮੇਰੀ ਐਡਰੈਸ ਸੈਂਸ ਵਧੀਆ ਲੱਗ ਰਹੀ ਹੋਣੀ ਕਿ ਪਾਸਟਰ ਦਾ ਨਜ਼ਾਰੇ ਲਾਂਦੇ ਨੇ ਲੇਕਿਨ ਉਦੋਂ ਕਿੱਥੇ ਹੁੰਦੇ ਨੇ ਸਾਰੇ মিডিਆ ਵਾਲੇ ਤੇ ਉਦੋਂ ਕਿੱਥੇ ਹੁੰਦੇ ਨੇ ਸਾਰੇ ਲੋਕ ਜਦੋਂ ਅਸੀਂ 40 ਦਿਨਾਂ ਬਾਅਦ ਭੂਰੇ ਚੋਂ ਨਿਕਲਦੇ ਆਂ ਅਸੀਂ ਆਪਣੇ ਬੱਚਿਆਂ ਤੱਕ ਉਹਨੂੰ ਵੀ ਪੁੱਛਦੇ ਜਾਂਦੇ ਆ ਕਿ ਭਾਈ ਤੁਸੀਂ ਕਿੱਥੋਂ ਕਿੱਥੇ ਨਹੀਂ ਤੁਸੀਂ ਆਪਣੇ ਬੱਚਿਆਂ ਨੂੰ ਸ਼ਾਮ ਨੂੰ ਮਿਲਤਾ ਰਹਿੰਦੇ ਹੋ ਅਸੀਂ 40 ਦਿਨਾਂ ਬਾਅਦ ਮਿਲਦੇ ਹਾਂ ਹੂੰ 40 ਦਿਨਾਂ ਅਸੀਂ ਉਸੇ ਇੱਕੇ ਜਗ੍ਹਾ ਤੇ ਬੈਠ ਕੇ ਤਪ ਕਰਦੇ ਹਾਂ ਕਿ ਪਰਮੇਸ਼ਵਰ ਜਿਹੜੇ ਵੀ ਲੋਕ ਤੇਰੇ ਭਾਵਨ ਦੇ ਵਿੱਚ ਆਉਣ ਉਹ ਚੰਗੇ ਹੋ ਕੇ ਜਾ ਅੱਜ ਦੇਖੋ ਚਰਚ ਦੇ ਵਿੱਚ ਪੂਰੇ ਵਾਰਡ ਦੇ ਵਿੱਚ ਬੱਚਾ ਹੋਣ ਤੋਂ ਪਹਿਲਾਂ ਅਸੀਂ ਨਾਮ ਰੱਖਦੇ ਲੈ ਕੋਈ ਰੱਖ ਕੇ ਦਿਖਾਵੇ ਹੂੰ ਜੇ ਕਿਸੇ 'ਚ ਹਿੰਮਤ ਹੈਗੀ ਆ ਮੈਂ ਓਨ ਰਿਕਾਰਡ ਬੋਲ ਰਿਹਾ ਓਨ ਕੈਮਰਾ ਬੋਲ ਰਿਹਾ ਤੁਹਾਡੇ ਚੈਨਲ ਦੇ ਉੱਤੇ ਬੋਲ ਰਿਹਾ ਕੋਈ ਰੱਖ ਕੇ ਦਿਖਾਵੇ ਪੂਰੇ ਵਰਲਡ ਦੇ ਵਿੱਚ ਨਾਮ ਬੱਚਾ ਹੋਣ ਤੋਂ ਪਹਿਲਾਂ ਜਿਗਰਾ ਚਾਹੀਦਾ ਇਹਦੇ ਲਈ ਆਪਣੀ ਮਿਹਨਤ ਚਾਹੀਦੀ ਹੈ ਇਹਦੇ ਲਈ ਪਰਮੇਸ਼ਰ ਵਰਗਾ ਬਨਣਾ ਪੈਂਦਾ ਪਰ ਪਰਸੇ ਤੁਸੀਂ ਕਹਿੰਦੇ ਇਹ 'ਚ ਮਿਹਨਤ ਕੀ ਮੈਂ ਮਿਹਨਤ ਕਿਸ ਚੀਜ਼ ਨੂੰ ਗਿੰਦੇ ਹੋ ਤੁਸੀਂ ਇਹ 'ਚ ਹੁਣ ਤੁਸੀਂ ਆਪਣੇ ਚੈਨਲ ਨੂੰ ਵਧਾ ਰਹੇ ਹੋ ਬਿਨਾਂ ਮਿਹਨਤ ਤੋਂ ਵਧਾਵੋਗੇ ਨਹੀਂ ਵਧਾ ਸਕਦੇ ਤੁਹਾਡਾ ਸਟੂਡੀਓ ਦੇ ਉੱਤੇ ਤੁਹਾਨੂੰ ਕੈਮਰੇ ਵੀ ਲੈਣੇ ਪੈਣਗੇ ਲਾਈਟਾਂ ਵੀ ਲੈਣੀਆਂ ਪੈਣਗੀਆਂ ਕਮਰਾ ਵੀ ਤਿਆਰ ਕਰਨਾ ਪਊਗਾ ਫਿਰ ਉਹਨੂੰ ਟਾਈਮ ਇਸੇ ਤਰ੍ਹਾਂ ਜਿਹੜੀ ਚੀਜ਼ ਨੂੰ ਜਿਹੜੇ ਵਰਕ ਨੂੰ ਤੁਸੀਂ ਟਾਈਮ ਦਿਓਗੇ ਉਹ ਵਰਕ ਦੇ ਵਿੱਚ ਤੁਸੀਂ ਜਿੱਤ ਪ੍ਰਾਪਤ ਕਰੋਗੇ ਬਿਲਕੁਲ ਸੇਮ ਵੇ ਦੇ ਨਾਲ ਜਦੋਂ ਤੁਸੀਂ ਰੱਬ ਦੇ ਵਿੱਚ ਕੰਮ ਕਰੋਗੇ ਰੱਬ ਦੇ ਵਿੱਚ ਰੱਬ ਨੂੰ ਟਾਈਮ ਦਿਓਗੇ ਰੱਬ ਨਾਲ ਗੱਲਬਾਤ ਕਰੋਗੇ ਉਹਦੀ ਗੱਲਬਾਤ ਨੂੰ ਸੁਣੋਗੇ ਉਹਦੇ ਵਰਗੇ ਬਣੋਗੇ ਫਿਰ ਰੱਬ ਵੀ ਕੰਮ ਕਰੋ ਸਾਰੇ ਕੰਮ ਇੱਕੋ ਨਾਲ ਦੇ ਨੇ ਜੀ ਜਿਹੜੇ ਕੰਮ ਨੂੰ ਤੁਸੀਂ ਬੜੋਤਰੀ ਦਿਓਗੇ ਉਹਦੇ ਵਿੱਚ ਤੁਸੀਂ ਜਿੱਤ ਪ੍ਰਾਪਤ ਕਰੋਗੇ ਪਾਸਟਰ ਇੱਕ ਸਾਡਾ ਸਵਾਲ ਹੋਰ ਬਹੁਤ ਹੈ ਕਿ ਇਤਨੇ ਲੋਕ ਸ਼ਾਇਦ ਮੈਂ ਗਲਤ ਵੀ ਹੋ ਸਕਦਾ ਵਜੇ ਕਹਿੰਦੇ ਕਿ ਮਸੀਹ ਭਾਈਚਾਰਾ ਜਾਂ ਭਾਈ ਸਾਈ ਧਰਮ ਦੀ ਗੱਲ ਕਰੀਏ ਉਹ ਬਾਈਬਲ 'ਚ ਹੀ ਲਿਖਿਆ ਹੈ ਕਿ ਜਿੰਦੇ ਵੀ ਮੁਰਦੇ ਵੀ ਜਿੰਦਾ ਹੋਏ ਨੇ ਮਤਲਬ ਮੁਰਦੇ ਜਿਹੜੇ ਮਰੇ ਉਹ ਜਿੰਦਾ ਹੋਏ ਨੇ ਬਾਕੀ ਕੀ ਹੋਰ ਧਰਮਾਂ ਦੀ ਗੱਲ ਕਰੀਏ ਉਹਨਾਂ 'ਚ ਕੋਈ ਇਹ ਨਹੀਂ ਜੋ ਚੀਜ਼ ਆਈ ਉਹ ਖਤਮ ਹੈ ਹੁਣ ਸਵੇਰ ਦੇਖੋ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਇਹ ਜੀਵਨ ਤੇ ਮੌਤ ਇਹ ਪਰਮੇਸ਼ਰ ਦੇ ਹੱਥ ਵਿੱਚ ਹੈ ਪਰਮੇਸ਼ਰ ਹੀ ਜੀਵਨ ਦਿੰਦਾ ਪਰਮੇਸ਼ਰ ਹੀ ਮੌਤ ਦਿੰਦਾ ਹੈ ਕਿਉਂਕਿ ਜਿਹੜੀ ਚੀਜ਼ ਉਹਨੇ ਬਣਾਈ ਆ ਉਹਦੇ ਉੱਤੇ ਆ ਹਾਂ ਜੇ ਉਹਦੀ ਦਇਆ ਹੋ ਗਈ ਤਾਂ ਉਹਨੇ ਜਿੰਦਾ ਕਰ ਵੀ ਦੇਣਾ ਬਾਈਬਲ ਦੇ ਵਿੱਚ ਲਿਖਿਆ ਪ੍ਰੋਵੀਸਮਸੀ ਨੇ 4 ਦਿਨਾਂ ਦੇ ਮੁਰਦੇ ਨੂੰ ਕਹ ਦਿੱਤਾ ਇਲਾਜਰ ਕਬਰ ਚੋਂ ਬਾਹਰ ਆ ਜਾ ਉਹ ਉੱਠ ਕੇ ਆ ਗਿਆ ਸੀ ਅੱਜ ਵੀ ਦੇਖੋ ਤੁਸੀਂ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰੋਫੈਟ ਵਿਜੇਂਦਰ ਸਿੰਘ ਜੀ ਦੇ ਦੁਆਰਾ ਉੱਥੇ ਮੁਰਦਾ ਜਿੰਦਾ ਹੋਇਆ ਬੱਚਾ ਅੱਜ ਬਹੁਤ ਪਾਸਟਾਂ ਦੇ ਦੁਆਰਾ ਮੁਰਦੇ ਬੱਚੇ ਜਿੰਦਾ ਹੋਏ ਨੇ ਇੱਕ ਬੇਟੀ ਆਪਣੀ ਭੇਵੇਂ ਤੋਂ ਟਿਕਰੀ ਪਿੰਡ ਦੀ ਐ ਉਹਦਾ ਐਕਸੀਡੈਂਟ ਹੋ ਗਿਆ ਸੀ ਉਹਨੂੰ ਹਸਪੀਟਲ ਚ ਲੈ ਕੇ ਇਹ ਇੱਕ ਵਾਰੀ ਤਾਂ ਡੈੱਡ ਹੋ ਗਈ ਸੀ ਲੇਕਿਨ ਜਦੋਂ ਹੀ ਪ੍ਰੇਰ ਕਰਵਾ ਕੇ ਉਹਨੂੰ ਦੁਬਾਰਾ ਹਸਪੀਟਲ ਚ ਲੈ ਜਾਂਦਾ ਕਿ ਉਹ ਚੰਗੀ ਹੋ ਗਈ ਉਹ ਅਜੇ ਤੱਕ ਜਿੰਦਾ ਸੋ ਇਹ ਪਰਮੇਸ਼ਰ ਨੂੰ ਪਤਾ ਹੈ ਕਿ ਉਹ ਕਿੱਦਾਂ ਚੱਲਦਾ ਜੇ ਹੁਣ ਕਿਤੇ ਤੁਹਾਡੇ ਪੁੱਤਰ ਦੀ ਐਡਮਿਸ਼ਨ ਨਹੀਂ ਹੋ ਰਹੀ ਜੇ ਤੁਸੀਂ ਜਾ ਕੇ ਪ੍ਰਿੰਸੀਪਲ ਦੇ ਅੱਗੇ ਜਾ ਕੇ ਮਿਹਨਤ ਤਰਲਾ ਕਰ ਲਿਆ ਹੋ ਸਕਦਾ ਤੁਹਾਡੀ ਐਡਮਿਸ਼ਨ ਹੋ ਜੇ ਸੇਮ ਵੇ ਦੇ ਨਾਲ ਜੇ ਤੁਹਾਨੂੰ ਸਾਨੂੰ ਲੱਗਦਾ ਕਿ ਸਾਡੇ ਉੱਤੇ ਦੁੱਖ ਵੱਧ ਗਿਆ ਜੇ ਅਸੀਂ ਉਸ ਪਰਮੇਸ਼ਰ ਦੇ ਸਾਹਮਣੇ ਗੁਟਨੇ ਟੇਕ ਲਈਏ ਉਹਦੇ ਸਾਹਮਣੇ ਅਰਜ਼ੋਈ ਕਰ ਲਈਏ ਉਹਦੇ ਸਾਹਮਣੇ ਅਰਦਾਸ ਕਰ ਲਈਏ ਬੇਨਤੀ ਕਰ ਲਈਏ ਪ੍ਰਾਰਥਨਾ ਕਰ ਲਈਏ ਹੋ ਸਕਦਾ ਉਹ ਸਾਡੇ ਪਾਪਾ ਨੂੰ ਮਾਫ ਕਰਕੇ ਸਾਨੂੰ ਨਵਾਂ ਜੀਵਨ ਦੇ ਦੇ ਬਿਲਕੁਲ ਜੀ ਮੁਸੀਬਾ ਜੀ ਇੱਕ ਨਾ ਹੋਰ ਇੱਕ ਗੱਲ ਜਾਨਣਾ ਜੂ ਚਾਹਾਂਗੇ ਪਾਸਟ ਜੀ ਕਿ ਮੁਸੀਬਾ ਹੈ ਜੀ ਕੁਝ ਬੰਦੀਸ਼ਾਂ ਵੀ ਨੇ ਜਿਹੜਾ ਬੰਦਾ ਥੋੜੇ ਚਰਚ ਜਾਂਦਾ ਹੈ ਉਹਨਾਂ ਨੂੰ ਇਹ ਹੁੰਦਾ ਕੋਈ ਇਸ ਤਰ੍ਹਾਂ ਨਹੀਂ ਕਰਨਾ ਹੈ ਉਸ ਤਰ੍ਹਾਂ ਨਹੀਂ ਕਰਨਾ ਦੇਖੋ ਬੰਦਿਸ਼ ਹਰ ਰੇਕ ਰਿਲੀਜਨ ਦਾ ਇੱਕ ਆਪਣੀ ਮਰਿਆਦਾ ਹੁੰਦੀ ਹੈ ਜਿਵੇਂ ਤੁਸੀਂ ਦੇਖ ਲਓ ਮੁਸਲਮ ਦੀ ਆਪਣੀ ਮਰਿਆਦਾ ਹੁੰਦੀ ਹੈ ਹਿੰਦੂ ਦੀ ਆਪਣੀ ਮਰਿਆਦਾ ਹੁੰਦੀ ਹੈ ਸਿੱਖ ਦੀ ਆਪਣੀ ਮਰਿਆਦਾ ਹੁੰਦੀ ਹੈ ਬੋਧੀ ਦੀ ਆਪਣੀ ਮਰਿਆਦਾ ਹੁੰਦੀ ਹੈ ਜੈਨੀ ਦੀ ਆਪਣੀ ਮਰਿਆਦਾ ਆਉਂਦੀ ਹੈ ਇਸਾਈ ਦੀ ਆਪਣੀ ਮਰਿਆਦਾ ਹੁੰਦੀ ਹੈ ਸੋ ਜੇ ਹੁਣ ਅਸੀਂ ਕਹਿ ਦਈਏ ਹੁਣ ਤੁਹਾਡੇ ਨਾਮ ਦੇ ਪਿੱਛੇ ਸਿੰਘ ਲੱਗਦਾ ਬਿਲਕੁਲ ਹੁਣ ਤੁਸੀਂ ਕਾਕਾੜ ਤਾਂ ਕੋਈ ਪਾਇਆ ਨਹੀਂ ਨਾ ਕੋਈ ਕੜਾ ਪਾਇਆ ਨਾ ਕੋਈ ਕਸ਼ਹਿਰਾ ਪਾਇਆ ਨਾ ਕੋਈ ਤੁਸੀਂ ਕੇਸ ਰੱਖੇ ਹੋਏ ਬਿਲਕੁਲ ਠੀਕ ਹੈ ਲੇਕਿਨ ਹੁਣ ਇੱਥੇ ਕੀ ਹੋਇਆ ਹੁਣ ਤੁਸੀਂ ਮਰਿਆਦਾ ਦੇ ਵਿੱਚ ਤਾਂ ਨਹੀਂ ਹੈਗੇ ਨਾ ਸੇਮ ਵੇਦੇ ਨਾਲ ਇਸੇ ਤਰ੍ਹਾਂ ਹਰੇਕ ਰਿਲੀਜੀਅਨ ਦੀ ਇੱਕ ਆਪਣੀ ਮਰਿਆਦਾ ਉਹਦੇ ਵਿੱਚ ਰਹਿਣਾ ਸਿਖਾਇਆ ਜਾਂਦਾ ਕਿ ਹਰੇਕ ਰਿਲੀਜੀਅਨ ਕਿ ਕਿੱਥੇ ਤੱਕ ਲੈ ਕੇ ਜਾਂਦਾ ਸਾਨੂੰ ਉਸ ਪਰਮੇਸ਼ਰ ਤੱਕ ਲੈ ਕੇ ਜਾ ਰਿਹਾ ਹੈ ਵੀ ਭਾਈ ਇਹ ਰਸਤਾ ਵੀ ਪਰਮੇਸ਼ਰ ਨੂੰ ਜਾ ਰਿਹਾ ਹੈ ਵੀ ਜਾਂਦਾ ਪਰਮੇਸ਼ਰ ਨੂੰ ਇਹ ਵੀ ਜਾਂਦਾ ਇਹ ਵੀ ਜਾਂਦਾ ਇਹ ਵੀ ਜਾਂਦਾ ਹੁਣ ਜਿੱਥੇ ਕਿਸੇ ਦੀ ਆਸਥਾ ਖੜ ਗਈ ਹੁਣ ਤੁਸੀਂ ਹਲਾ ਤਾਂ ਸਕਦੇ ਨਹੀਂ ਫਿਰ ਉਹਦੀ ਮਰਿਆਦਾ ਤਾਂ ਤੁਹਾਨੂੰ ਮੰਨਣੀ ਪੈਣੀ ਹੈ ਮੰਨੇ ਜੇ ਤੁਸੀਂ ਉਹਦੀ ਮਰਿਆਦਾ ਨਹੀਂ ਮੰਨੋਗੇ ਫਿਰ ਤੁਸੀਂ ਆਪਣੇ ਰਿਲੀਜੀਅਨ ਦੇ ਪੱਕੇ ਨਹੀਂ ਹੋ ਜੇ ਤੁਸੀਂ ਆਪਣੀ ਮਰਿਆਦਾ ਨੂੰ ਮੰਨਦੇ ਹੋ ਫਿਰ ਤੁਸੀਂ ਆਪਣੇ ਰਿਲੀਜੀਅਨ ਦੇ ਪੱਕੇ ਹੋ ਫਿਰ ਤੁਸੀਂ ਉੱਥੇ ਜਾਓਗੇ ਜਿੱਥੇ ਪਰਮੇਸ਼ਰ ਨੇ ਤੁਹਾਨੂੰ ਖੜਾ ਕੀਤਾ ਨਹੀਂ ਇੱਕ ਵਾਸਤੇ ਹੋਰ ਵੀ ਗੱਲ ਹੈ ਤੁਸੀਂ ਕਹਿੰਦੇ ਚਲੋ ਮਰਿਆਦਾ ਹੁੰਦੀ ਹੈ ਸਾਰੇ ਧਰਮਾਂ 'ਚ ਆਪਣੀ ਆਪਣੀ ਮਰਿਆਦਾ ਹੁੰਦੀ ਹੈ ਪਰ ਮਸੀਹ ਭਾਈਚਾਰੇ 'ਚ ਕਿਤੇ ਬਾਈਬਲ 'ਚ ਇਹ ਵੀ ਲਿਖਿਆ ਕਿ ਮੂਰਤੀ ਪੂਜਾ ਵੀ ਨਹੀਂ ਕਰਨੀ ਬਿਲਕੁਲ ਲਿਖਿਆ ਹੈ ਜੀ ਮੂਰਤੀ ਪੂਜਾ ਦਾ ਗੁਰੂ ਗ੍ਰੰਥ ਸਾਹਿਬ 'ਚ ਵੀ ਲਿਖਿਆ ਹਮ ਸਾਰਿਆਂ 'ਚ ਲਿਖਿਆ ਹੈ ਮੂਰਤੀ ਪੂਜਾ ਦਾ ਖੰਡਨ ਦਾ ਸਭ ਕਿਤੇ ਕੀਤਾ ਹੈ ਬਾਈਬਲ ਚ ਵੀ ਲਿਖਿਆ ਹੈ ਕਿ ਤੁਸੀਂ ਜਿਹੜਾ ਜਿਹੜਾ ਪਰਮੇਸ਼ੁਰ ਜਿੰਦਾ ਹੈ ਹੁਣ ਤੁਸੀਂ ਆਪੇ ਤਾਂ ਕਹਿ ਦਿੰਦੇ ਹੋ ਬਹੁਤ ਸਾਰੇ ਕਹਿੰਦੇ ਤੁਸੀਂ ਮੈਨੂੰ ਕਿਹਾ ਸੀ ਕਿ ਪਾਸਟਰ ਜੀ ਪਰਮੇਸ਼ੁਰ ਤਾਂ ਕਣ-ਕਣ ਦੇ ਵਿੱਚ ਵਾਸ ਕਰਦਾ ਹੈ ਵਾਸ ਕਰਦਾ ਬਿਲਕੁਲ ਹੁਣ ਪਰਮੇਸ਼ੁਰ ਪੱਥਰਾਂ ਵਿੱਚ ਕਿੱਥੇ ਆ ਦੂ ਹੁਣ ਜਿਹੜੇ ਚਾਰਕ ਪੱਥਰ ਸੀ ਇੱਥੇ ਲਗਾਤੇ ਨੇ ਆਪੇ ਉਹਨੂੰ ਕਲੀ ਕਰਤੀ ਤੇ ਆਪ ਉਹਨੂੰ ਸਿਮਿੰਟ ਲਗਾਤਾ ਆਪੇ ਉਹਦੇ ਅੱਗੇ ਮੱਥਾ ਟੇਕਤਾ ਹੁਣ ਪਰਮੇਸ਼ੁਰ ਨੇ ਪੱਥਰ ਥੋੜੀ ਬਣਾਇਆ ਸੀ ਪਰਮੇਸ਼ੁਰ ਨੇ ਤਾਂ ਇਨਸਾਨ ਨੂੰ ਆਪਣੇ ਵਰਗਾ ਬਣਾਇਆ ਸੀ ਜਦੋਂ ਕੋਈ ਚੀਜ਼ ਆਂਦੀ ਹੈ ਜਦੋਂ ਤੁਸੀਂ ਗ੍ਰੰਥ ਪੜ੍ਹਦੇ ਹੋ ਤਾਂ ਪਰਮੇਸ਼ੁਰ ਨੇ ਇਨਸਾਨ ਨੂੰ ਆਪਣੇ ਵਰਗਾ ਬਣਾਇਆ ਸੀ ਉਹਦੇ ਵਿੱਚ ਆਪਣਾ ਸਾਹ ਪਾਇਆ ਸੀ ਜਦੋਂ ਇਹ ਸਰੀਰ ਮਰਦਾ ਹੈ ਉਹਦੇ ਕਹਿੰਦੇ ਨੇ ਜੀ ਪਰਮੇਸ਼ੁਰ ਦਾ ਆਤਮਾ ਨਿਕਲ ਗਿਆ ਹੁਣ ਇਹ ਮਿੱਟੀ ਹੈ ਉਦੋਂ ਕਿਵੇਂ ਕਹ ਦਿੰਦੇ ਹੋ ਵੀ ਹੁਣ ਇਹ ਮਿੱਟੀ ਹੈ ਪਰ ਪਾਸੇ ਉਹ ਕਹਿੰਦੇ ਸਾਡੀ ਸ਼ਰਧਾ ਹੈ ਫਿਰ ਸਰਦਾ ਜਿੱਦੀ ਮਰਜ਼ੀ ਹੋਵੇ ਫਿਰ ਐਂ ਤਾਂ ਜਿੱਥੇ ਮਰਜ਼ੀ ਆਲਾ ਆਪਣੀ ਸ਼ਰਤ ਦਿਖਾਈ ਚੱਲੇ ਇਹਨੂੰ ਮਿਥਿਆਸ ਕਵਾਂਗੇ ਇਤਿਹਾਸ ਕਵਾਂਗੇ ਐਂ ਤਾਂ ਐਂ ਤਾਂ ਲੋਕ ਫਿਰ ਜਾਂਦੇ ਉਹ ਟਾਲੀ ਦੇ ਵੀ ਆ ਚੁੰਨੀਾਂ ਲਵੇੜ ਜਾਂਦੇ ਨੇ ਵੀ ਇਹ ਸਾਡੀ ਸਰਦਾ ਉੱਥੇ ਲੋਕ ਜਾਂਦੇ ਨੇ ਉਹ ਕੋਈ ਕੋਈ ਇੱਟਾਂ ਮੰਗਾਂਦਾ ਟਰਾਲੀ ਉੱਥੋਂ ਗੁਜ਼ਰਦੀ ਆ ਦੋ ਇੱਟਾਂ ਸੱਟ ਜਾਂਦਾ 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 ਹੂੰ ਰੋਡ ਦੇ ਉੱਤੇ ਉਹ ਦੋ ਇਟਾਂ ਸਿੱਟ ਗਿਆ ਹਜ਼ਾਰਾਂ ਟਰਾਲੀਆਂ ਲੰਘਦੇ ਨੇ ਇਟਾਂ ਲੀਆਂ ਦੋ ਦੋ ਕਰਕੇ ਉੱਥੇ ਬਣ ਜਾਂਦੀਆਂ ਨੇ ਹਜ਼ਾਰ ਇਟ ਉਹ ਹਜ਼ਾਰ ਇਟ ਦਾ ਕੀ ਕਰਦੇ ਨੇ ਉਹ ਟਾਲੀ ਦੇ ਵਾਲੇ ਵਾਲੇ ਮਿੜ ਕੇ ਉਹਨੂੰ ਉੱਥੇ ਹੀ ਬਣਾ ਦਿੰਦੇ ਨੇ ਲਓ ਜੀ ਇਹ ਬਾਬਾ ਬਾਬਾ ਯਾਰ ਸਾਡਾ ਸਮਾਜ ਜਾ ਕਿੱਥੇ ਰਿਹਾ ਪੜ੍ਹਾਈ ਰਖਿਆ ਸੀ ਪਹੁੰਚ ਕਿੱਥੇ ਰਿਹਾ ਸੋ ਸਾਡਾ ਪਰਮੇਸ਼ਵਰ ਕਿਸੇ ਪੱਥਰਾਂ ਦੇ ਵਿੱਚ ਨਹੀਂ ਹੈ ਸਾਡਾ ਪਰਮੇਸ਼ਵਰ ਇਸ ਘਰ ਦੇ ਵਿੱਚ ਆ ਤੁਹਾਡੇ ਅੰਦਰ ਪਰਮੇਸ਼ਵਰ ਹੈ ਅਸੀਂ ਜਿੰਦਾ ਹੀ ਤਾਂ ਆਇਆ ਜੇਕਰ ਪਰਮੇਸ਼ਰ ਦੀ ਸ਼ਕਤੀ ਸਾਡੇ ਵਿੱਚ ਜਦੋਂ ਨਿਕਲ ਜਾਂਦੇ ਬੰਦਾ ਮਰ ਜਾਂਦਾ ਡੈਫੀਨਿਟਲੀ ਇਹ ਤਾਂ ਸਭ ਨੂੰ ਪਤਾ ਹੈ ਜੀ ਪਰ ਪਾਸੇ ਇਹ ਗੱਲ ਹੋ ਰਹੀ ਹੈ ਕਿ ਫਿਰ ਇਹ ਕਈ ਪਾਸਟਰ ਇਹ ਕੋ ਕਹਿੰਦੇ ਆ ਕਿ ਕਿਸੇ ਔਰਤ ਨੂੰ ਕਹਿ ਦਿੰਦੇ ਆ ਕਿ ਬਿੰਦੀ ਨਹੀਂ ਲਾਣੀ ਤੂੰ ਸੰਦੂਰ ਨਹੀਂ ਲਾਣਾ ਇਹ ਜਿਹੇ ਕੱਪੜੇ ਪਾਣਾ ਇਹ ਜੀ ਵਾਰਤ ਲੱਭ ਕਿਉਂ ਫਿਰ ਦੇਖੋ ਐਦਾਂ ਦੇ ਬਾਰਤਾਲਾਪ ਕਈ ਵਾਰੀ ਉਹ ਤਾਂ ਕਰ ਦਿੰਦੇ ਨੇ ਕਿ ਓਵਰ ਕਲੈਵਰ ਮੇਕਅਪ ਨਹੀਂ ਕਰਨਾ ਠੀਕ ਹਾਂ ਤੁਸੀਂ ਮੇਕਅਪ ਕਰਨਾ ਤਾਂ ਮਰਿਆਦਾ ਦੇ ਵਿੱਚ ਰਹਿ ਕੇ ਕਰ ਸਕਦੇ ਹੋ ਸਾਨੂੰ ਬਾਹਰੀ ਸੁੰਦਰਤਾ ਦਿਖਾਉਣ ਦੀ ਜਰੂਰਤ ਨਹੀਂ ਕਿ ਮੈਂ ਕਿੰਨਾ ਕੁ ਸੁੰਦਰਾਂ ਜੇ ਉਹੀ ਸੁੰਦਰਤਾ ਅੰਦਰੋਂ ਦਿਖਾਈ ਹੋਵੇ ਕਿ ਸਾਡਾ ਰੱਬ ਦੇ ਨਾਲ ਕਿੰਨਾ ਪ੍ਰੇਮ ਆ ਸਾਡਾ ਰੱਬ ਦੇ ਨਾਲ ਕਿੰਨਾ ਪਿਆਰ ਆ ਫਿਰ ਤੁਹਾਨੂੰ ਲੋਕਾਂ ਨੂੰ ਸੁੰਦਰਤਾ ਦਿਖਾਉਣ ਦੀ ਲੋੜ ਹੀ ਨਹੀਂ ਤੁਹਾਡੀ ਨੈਚੁਰਲ ਬਿਊਟੀ ਵੀ ਤੁਹਾਨੂੰ ਐ ਲੱਗੂਗੀ ਲੋਕ ਕਹਿਣਗੇ ਕਿ ਹਾਂ ਯਾਰ ਵਾਕਈ ਬਹੁਤ ਸੋਹਣਾ ਹੈ ਬਿਲਕੁਲ ਪਰ ਪਾਸੇ ਗੱਲ ਹੋ ਰਹੀ ਹੈ ਪਿੱਛੇ ਜੇ ਆਪਾਂ ਤੁਸੀਂ ਗੱਲ ਕਰੇ ਬਾਬਾ ਜੀ ਕਹਿੰਦੇ ਕਿ ਲੋਕਾਂ ਦੀ ਸ਼ਰਤਾਂ ਹੁੰਦੀਆਂ ਆਪਣੇ ਇੱਕ ਡੇਰਾ ਸਥਾਪਿਤ ਕਰ ਲੈਣੇ ਆ ਪਰ ਤੁਸੀਂ ਜਾ ਤਾਂ ਦੇਖਿਆ ਹੋਣਾ ਕਿ ਕਈ ਵੱਡੇ ਵੱਡੇ ਸੰਸਥਾਵਾਂ ਦੇ ਬਾਬਾ ਜੀ ਕਹਿੰਦੇ ਆ ਕੁਝ ਹੋਰ ਕਹਿੰਦੇ ਉਹਨਾਂ ਦੇ ਵੀ ਕੇਸ ਚੱਲਦੇ ਨੇ ਉਹ ਵੀ ਸ਼ਾਇਦ ਮਹਾਰਾਜਕਲ ਜੇਲ੍ਹਾਂ 'ਚ ਬੈਠੇ ਨੇ ਉਹਨਾਂ ਨੂੰ ਤੁਸੀਂ ਕਿਸ ਨਿਗਾਹ ਨਾਲ ਦੇਖੋਗੇ ਕਿ ਮਤਲਬ ਉਹ ਸਮਾਜ ਦੀ ਭਲਾ ਕਰਨਾ ਚਾਹੁੰਦੇ ਚ ਉਸ ਨਜ਼ਰੀਏ ਨਾਲ ਅੰਦਰ ਹੈ ਜਾਂ ਕੁਝ ਹੋਰ ਦੇਖੋ ਇਹ ਤੁਸੀਂ ਸਵਾਲ ਨਾ ਮੈਨੂੰ ਬਹੁਤ ਮਤਲਬ ਉਹ ਜਿਵੇਂ ਆਲਾ ਜਿਹਾ ਪੁੱਛ ਲਿਆ ਤੇ ਇਹਦਾ ਤਾਂ ਮੈਂ ਇਹੀ ਕਹੂੰਗਾ ਕਿ ਸਰਕਾਰਾਂ ਨੇ ਜਿਹੜੀਆਂ ਉਹ ਪਾਗਲ ਨਹੀਂ ਆ ਬਿਲਕੁਲ ਜਿਹੜੀਆਂ ਟੀਮਾਂ ਉਸ ਸੀਵੀਆਈ ਦੀਆਂ ਸੀਆਈਡੀ ਦੀਆਂ ਉਹ ਭੇਜਦੀਆਂ ਤੁਹਾਡੀ ਇਨਕੁਆਇਰੀ ਕਰਨ ਦੇ ਲਈ ਉਹ ਪਾਗਲ ਨਹੀਂ ਐ ਕੁਛ ਨਾ ਕੁਸਤਾ ਨਿਕਲਦਾ ਕੁਛ ਨਾ ਕੁਸਤਾ ਹੁੰਦਾ ਜਿੱਥੇ ਤੱਕ ਉਹ ਜਾਂ ਤਾਂ ਉਹ ਰੱਬ ਦੇ ਨਾਲ ਸੱਚੇ ਦਿਲੋਂ ਨਹੀਂ ਚੱਲ ਰਿਹਾ ਜਾਂ ਫਿਰ ਉਹ ਰੱਬ ਦੇ ਨਾਮ ਤੇ ਕੋਈ ਪਖੰਡ ਕਰ ਰਿਹਾ ਜਾਂ ਫਿਰ ਰੱਬ ਦੇ ਨਾਮ ਤੇ ਕੋਈ ਉਹ ਧੰਦਾ ਕਰ ਰਿਹਾ ਜਾਂ ਕੋਈ ਦਿਖਾ ਰੱਬ ਨੂੰ ਰਿਹਾ ਤੇ ਕਰ ਕੁਛ ਹੋਰ ਰਿਹਾ ਫਿਰ ਐਦਾਂ ਦੇ ਲੋਕਾਂ ਦਾ ਤਾਂ ਹੀ ਹਾਲ ਹੁੰਦਾ ਜੀ ਬਿਲਕੁਲ ਠੀਕ ਹੈ ਉਹ ਚਾਹੇ ਜਿਹੜਾ ਮਰਜੀ ਹੈ ਮੈਂ ਕਿਸੇ ਦਾ ਨਾਮ ਨਹੀਂ ਲੰਦਾ ਕਿੰਨੇ ਨੇ ਕਿ ਪੰਜਾਬ ਦਾ ਮੁੱਦਾ ਬਹੁਤ ਗਰਮਾਇਆ ਪਿਆ ਗਰਮਾਇਆ ਮੁੱਦਾ ਕਿ ਇਹ ਦੇਖੋ ਕਿ ਜਦਾ ਦੇਖੇ ਨਸ਼ਾ ਦੀ ਵਾਗਡੋਰ ਵੀ ਬਹੁਤ ਵੱਧ ਰਹੀ ਹੈ ਸੋ ਉਸ ਤੋਂ ਇਲਾਵਾ ਕਿ ਬੇਅਦਬੀ ਦਾ ਜਿਹੜਾ ਮਾਮਲਾ ਉਹ ਬੜਾ ਗਰਮ ਚੱਲ ਰਿਹਾ ਅੱਜ ਪੰਜਾਬ ਜੇ ਜਾਨਣਾ ਚਾਹੀਏ ਤੇ ਉਸ ਟਾਈਮ ਉਸ ਜਆ ਮਾਹੌਲ ਚ ਮੁਸੀਬਾਈ ਚਰਾ ਕਿੱਥੇ ਖੜਿਆ ਦੇਖੋ ਮੁਸੀਬਾਈ ਚਰਾ ਹਰੇਕ ਉਸ ਰਿਲੀਜਨ ਦੇ ਨਾਲ ਖੜਿਆ ਬਿਲਕੁਲ ਜਿਹਦੇ ਉੱਤੇ ਕੋਈ ਵੀ ਆਫਤ ਆਉਂਦੀ ਹੈ ਠੀਕ ਚਾਹੋ ਸਾਡੇ ਹਿੰਦੂ ਭਾਈਚਾਰਾ ਚਾਹੋ ਸਾਡਾ ਸਿੱਖ ਭਾਈਚਾਰਾ ਚਾਹੋ ਸਾਡੇ ਬੋਧੀ ਨੇ ਚਾਹੇ ਜੈਨੀ ਨੇ ਚਾਹੇ ਮੁਸਲਮ ਨੇ ਹਾਂਜੀ ਜਿਹੜਾ ਮੈਂ ਪਿੱਛੇ ਜੇ ਆ ਆਨੰਦਪੁਰ ਸਾਹਿਬ ਮਾਤਾ ਗੁਜਰੀ ਹਾਲ ਦੇ ਵਿੱਚ ਮੈਨੂੰ ਬਹੁਤ ਹੀ ਸਤਿਕਾਰਯੋਗ ਸਿੱਖ ਕਮਿਊਨਿਟੀਆਂ ਨੇ ਉੱਥੇ ਸੱਦਾ ਦਿੱਤਾ ਸੀ ਮੈਂ ਗਿਆ ਸੀ ਮੈਨੂੰ ਬੋਲਣ ਦਾ ਵੀ ਮੌਕਾ ਦਿੱਤਾ ਉਹਨਾਂ ਨੇ ਔਰ YouTube ਤੇ ਅੱਜ ਵੀ ਉਹ ਵੀਡੀਓ ਪਈ ਹੈ ਔਰ ਮੈਂ ਉੱਥੇ ਵੀ ਦੱਸ ਕਿਹਾ ਸੀ ਕਿ ਜਿੱਥੇ-ਜਿੱਥੇ ਵੀ ਕੋਈ ਬੇਆਦ ਵੀ ਹੁੰਦੀ ਹੈ ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ 크ਰਿਸਚੀਅਨ ਕਮਿਊਨਿਟੀ ਹੀ ਸਭ ਤੋਂ ਅੱਗੇ ਹੋ ਕੇ ਆਉਂਦੀ ਹੈ। ਹਾਂਜੀ ਬਿਲਕੁਲ। ਔਰ ਅਸੀਂ ਅੱਜ ਵੀ ਵਿਸ਼ਵਾਸ ਰੱਖਦੇ ਹਾਂ ਚਾਹੇ ਉਹ ਜਿਹੜਾ ਮਰਜੀ ਰਿਲੀਜੀਅਨ ਹੈ ਜਿਹਦੇ ਉੱਤੇ ਵੀ ਲੱਗਦਾ ਕਿ ਇਹ ਵੇਅਰ ਵੀ ਹੋ ਰਹੀ ਹੈ ਤਾਂ ਅਸੀਂ 크ਰਿਸਚੀਅਨ ਕਮਿਊਨਿਟੀ ਸਭ ਤੋਂ ਪਹਿਲਾਂ ਅੱਗੇ ਹੋ ਕੇ ਪੰਜਾਬ ਦੇ ਵਿੱਚ ਆਉਗੀ। ਬਿਲਕੁਲ ਜੀ। ਪਾਸਟਰ ਜੀ ਕਿ ਤੁਸੀਂ ਜਿਹੜੇ ਚਰਚ ਕਿਹਾ ਕਿ ਸਮਾਨੇ ਚਰਚ ਚੱਲ ਰਿਹਾ ਰੇਤਗੜ ਦੇ ਵਿੱਚ ਤੁਸੀਂ ਪਿਛਲੂ ਵਾਰ ਜ਼ਿਕਰ ਕੀਤਾ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹ ਤੁਹਾਡੇ ਕਈ ਅਜਿਹੇ ਉਪਰਾਲੇ ਹੋਣਗੇ ਜੋ ਸਮਾਜ ਭਲਾਈ ਲਈ ਹੋਣਗੇ। ਉਹ ਕਿਹੜੇ-ਕਿਹੜੇ ਹੋਣਗੇ? ਦੇਖੋ ਸਮਾਜ ਭਲਾਈ ਦੇ ਲਈ ਤੁਸੀਂ ਅੱਜ ਸ਼ਹਿਰਾਂ ਦੇ ਵਿੱਚ ਜਾਂਦੇ ਹੋ ਪਿੰਡਾਂ ਦੇ ਵਿੱਚ ਜਾਂਦੇ ਹੋ ਬਹੁਤ ਬਜ਼ੁਰਗ ਨੇ ਜਿਹੜੇ ਤੁਹਾਨੂੰ ਰੋੜਾਂ ਦੇ ਉੱਤੇ ਮਿਲ ਜਾਣਗੇ ਹਾਂਜੀ ਬਹੁਤ ਬਜ਼ੁਰਗ ਨੇ ਜਿਹੜੇ ਤੁਹਾਨੂੰ ਬਿਨਾਂ ਇਲਾਜ ਤੋਂ ਮਿਲ ਜਾਣਗੇ ਬਹੁਤ ਲੋਕ ਨੇ ਜਿਹੜੇ ਰੋੜਾਂ ਤੇ ਤੜਫ ਰਹੇ ਨੇ ਇਲਾਜ ਦੇ ਕਾਰਨ ਉਹ ਜਗ੍ਹਾ ਨਾ ਹੋਣ ਦੇ ਕਾਰਨ ਹੂੰ ਸਭ ਤੋਂ ਪਹਿਲਾਂ ਤਾਂ ਅਸੀਂ ਇੱਕ ਵਿਰਿਧਾ ਆਸ਼ਰਮ ਬਣਾਵਾਂਗੇ ਠੀਕ ਬਿਓਫੇਤ ਮਿਨਿਸਟਰੀ ਦੇ ਤ 下 ਦੇ ਵਿੱਚ ਔਰ ਅੱਜ ਦੇਖੋ ਤੁਸੀਂ ਛੋਟੇ ਛੋਟੇ ਨਾਂ ਬਾਲ ਕੇ ਬੱਚੇ ਦੁਕਾਨਾਂ ਤੇ ਕੰਮ ਕਰ ਰਹੇ ਨੇ ਉਹ ਵਿਦਆਉਟ ਐਜੂਕੇਸ਼ਨ ਤੋਂ ਐਜੂਕੇਸ਼ਨ ਨਾ ਹੋਣ ਦੇ ਕਾਰਨ ਉਹਨਾਂ ਦੀ ਘਰ ਦੀਆਂ ਮਜਬੂਰੀਆਂ ਦੇ ਕਾਰਨ ਉਹ ਫੀਸ ਨਹੀਂ ਭਰ ਸਕਦੇ ਇਸ ਕਰਕੇ ਉਹਨਾਂ ਨੂੰ ਕੰਮ ਕਰਨਾ ਪੈ ਰਿਹਾ। ਔਰ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਇੱਕ ਇਦਾਂ ਦਾ ਸਕੂਲ ਆਰਗੇਨਾਈਜ਼ ਕਰਨ ਜਾ ਰਹੇ ਹਾਂ, ਬਿਲਡਿੰਗ ਬਣਾਉਣ ਜਾ ਰਹੇ ਹਾਂ, ਬਹੁਤ ਜਲਦੀ ਤੁਹਾਨੂੰ ਇਹ ਪਤਾ ਲੱਗੂਗਾ। ਔਰ ਬਹੁਤ ਜਲਦੀ ਅਸੀਂ ਬਣਾਵਾਂਗੇ ਉਸ ਜਗ੍ਹਾ ਤੇ ਔਰ ਜਿੱਥੇ ਹਜ਼ਾਰਾਂ ਜਿਹੜੇ ਗਰੀਬ ਪਰਿਵਾਰ ਤੋਂ ਬਿਲੋਂਗ ਕਰਨਗੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੇ ਰਹੀਂ ਕਹਿ ਰਿਹਾ ਕਿ ਉਹਨਾਂ ਨੂੰ ਫ੍ਰੀ ਐਜੂਕੇਸ਼ਨ ਦੇਵਾਂਗੇ ਤੇ ਉਹਨਾਂ ਦੀ ਵਰਦੀਆਂ, ਉਹਨਾਂ ਦੇ ਕੱਪੜੇ, ਉਹਨਾਂ ਦਾ ਸਾਰਾ ਕੁਝ A ਤੋਂ Z ਸਕੂਲ ਦੇ ਵੱਲੋਂ ਫ੍ਰੀ ਕੀਤਾ ਜਾਣਾ। ਫ੍ਰੀ ਕੀਤਾ। ਜੀ ਬਾਕੀ ਤੁਸੀਂ ਦੇਖਦੇ ਹੋ ਅੱਜ ਵੀ ਵੇ ਆਫ ਚਰਚ ਰੇਤਗੜ ਦੇ ਦੁਆਰਾ ਬਹੁਤ ਜਿਹੜੀਆਂ ਵਿਧਵਾਵਾਂ ਪੈਣਾ ਨੇ ਜਿਨ੍ਹਾਂ ਦੇ ਘਰਿਆ ਸੀ ਰਾਸ਼ਨ ਭੇਜਦੇ ਆ ਅਸੀਂ ਉਹਨਾਂ ਦਾ ਬਾਇਓ ਡਾਟਾ ਵੀ ਨਹੀਂ ਲਿਖਦੇ ਉਹਨਾਂ ਦਾ ਫੋਨ ਵੀ ਨਹੀਂ ਲਿਖਦੇ ਸਾਨੂੰ ਪਤਾ ਕਿ ਹਰ ਮਹੀਨੇ ਇਹਨਾਂ ਦੇ ਕੋਲ ਜਾਣੀ ਜਾਣਾ ਜਾਣੇ ਨੇ ਠੀਕ ਹੈ ਅਸੀਂ ਦਿਖਾਵਾ ਨਹੀਂ ਕਰਦੇ ਕੁਝ ਵੀ ਜਿਵੇਂ ਸਾਨੂੰ ਜਾਂ ਉਹਨਾਂ ਦੀ ਵੀਡੀਓ ਬਣਾ ਕੇ ਅਸੀਂ ਸੋਸ਼ਲ ਮੀਡੀਆ ਤੇ ਚਾੜੀਏ ਕਿ ਦੇਖੋ ਜੀ ਅਸੀਂ ਇਹਨਾਂ ਨੂੰ ਕੁਝ ਦਿੱਤਾ ਅਸੀਂ ਕੋਹਾਂ ਦੇ ਨਾਲੇ ਜੇ ਰੱਬ ਸਾਨੂੰ ਦੰਦਾ ਸੀ ਅੱਗੇ ਫਾਰਵਰਡ ਕਰ ਦਿੰਦੇ ਬਿਲਕੁਲ ਤੇ ਤੇ ਸਨ ਪਾਸਟਰ ਗੁਰਚਰ ਸਿੰਘ ਜੀ ਰੇਤਗੜ੍ਹ ਸਮਾਣਾ ਚਰਚ ਤੋਂ ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਤੇ ਧਰਮਾਂ ਦੇ ਭੇਤ ਭਾਗ ਨੂੰ ਖਤਮ ਕਰਕੇ ਆਪਸੀ ਭਾਈਚਾਰੇ ਨੂੰ ਪੜਾਵਾ ਦਿੱਤਾ ਮੈਸੇਜ ਵੀ ਦਿੱਤਾ ਤੇ ਹੁੰਦੀ ਉਹ ਸਾਨੂੰ ਅਜਾਦ ਅਗਲੀ ਵਾਰ ਫਿਰ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ ਸਤਿ ਸ੍ਰੀ ਅਕਾਲ this is indo oz australia and you're watching indo oz news the voice of unity